ਹਾਂਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਰਮਨ ਬਖਸ਼ੀ ਆ ਸਾਡਾ ਜੇ ਪਿੰਡ ਗਮਾਨਪੁਰੇ ਚ ਅਸੀਂ ਸਾਰੇ ਇਕੱਠੇ ਹੋਏ ਆ ਕਿਉਂਕਿ ਗਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ ਇਸ ਜਿੰਨੀਆਂ ਵੀ ਸਰਕਾਰਾਂ ਆਈਆਂ ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵਖਰੀਆਂ ਵਖਰੀਆਂ ਸਰਕਾਰਾਂ 'ਚ ਵਖਰੀਆਂ ਵਖਰੇ ਸਰਪੰਚ ਬਣਾਉਂਦੇ ਰਹੇ ਆ ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲਿਆਂ ਤੇ ਰਹੀ ਆ ਪਰ ਐ ਸਰਕਾਰ ਦੇ ਵਿੱਚ ਜਿਹੜੀ ਲਿਸਟ ਆ ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ ਇੱਕ ਫਿਰਕਾ ਜਿਹੜਾ ਭਾਈਚਾਰਕ ਸਾਂਝ ਆ ਉਹਦੇ 'ਚ ਫਰਕ ਪਾਇਆ ਗਿਆ ਲਗਭਗ ਪਿੰਡ ਦੀਆਂ 6700 ਵੋਟ ਭਾਵ ਕਹਿੰਦਾ ਵੀ ਪਿਛਲੀ ਜਿਹੜੀ VOTING LIST ਸੀ ਸਰਪੰਚੀ ਵਾਲੀ ਜਾਂ MP ਵਾਲੀ ਉਹਦੇ ਤੋਂ 600 ਵੋਟ ਘਟਿਆ ਤੇ ਜਿਹੜੀਆਂ ਨਵੀਆਂ ਵੋਟਾਂ ਗੱਲੀਆਂ ਜਾਂ ਤੇ 700 750 ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ ਜਿਹੜੀ ਮੁੱਖ ਮੰਤਰੀ ਵੀ ਬਣਾਉਂਦੀ ਆ ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦ ਸਰਕਾਰ ਆ ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ ਕਿਉਂਕਿ ਕੱਲ ਸਾਡੇ ਨਮਾਇंदे ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੀ ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭਜਲੋ ਜ਼ੋਰ ਲਾ ਲਓ ਉਤੋਂ ਹੁਕਮ ਆ ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ ਉਤੋਂ ਸਾਫ ਜਾ ਰਿਹਾ ਵੀ ਇਹ ਕਿਸੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆਂ ਵੀ ਗਮਾਨਪੁਰਾ ਇੱਕ ਇਤਿਹਾਸਕ ਪਿੰਡ ਆ ਇੱਥੋਂ ਬੜੇ ਬੜੇ ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ ਬੜੇ ਬੜੇ ਨਿਕਲੇ ਆ ਇਹਦਾ ਜਿਹੜਾ ਜਵਾਬ ਆ ਉਹਨਾਂ ਨੂੰ ਇੱਟ ਦਾ ਪੱਥਰ ਨਾ ਦਿੱਤਾ ਜਾਊਗਾ ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ ਭਾਵੇਂ ਕਿਸੇ ਜਾਤ ਦੇ ਆ ਕਿਸੇ ਪੋਲੀਟੀਕਲ ਪਾਰਟੀ ਦੇ ਆ ਸਾਰੇ ਧਰਮਾਂ ਦੇ ਲੋਕ ਇਕੱਠੇ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੰਡਾਂਗੇ ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚਣਾ ਜਾਂ ਕਿਹ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ ਉਹਦਾ ਜਵਾਬ ਵੀ ਦਾਂਗੇ ਲollipops ਵੀ ਦਿੱਤਾ ਗਿਆ ਜੇ 5 ਲੱਖ ਦਿੱਤਾ ਜਾਵੇ ਸੱਤ ਲੱਖ ਵੇਖੋ ਸਾਰੇ ਲollipops ਆ ਤੁਹਾਨੂੰ ਵੇਖ ਹੀ ਰਿਹਾ ਜਿਹੜੀ ਇੱਕ ਪੰਨੇ ਜਿਹੜੀ ਵੋਟ ਆ ਵੋਟਾਂ ਦਾ ਜਿਹੜਾ ਸਰਪੰਚੀਆਂ ਦੀ ਤੁਸੀਂ ਵੇਚ ਲਈ ਕਿਤੇ 60 ਲੱਖ ਦੀ ਸਰਪੰਚੀ ਆ ਕਿਤੇ 2 ਕਰੋੜ ਦੀ ਸਰਪੰਚੀ ਆ ਉਥੇ ਲੋਕਤੰਤਰ ਦੀ ਜਿਹੜੀ ਭਾਵਨਾ ਜਾਂ ਜਿਹੜੀ ਪਿੰਡ ਦਾ ਸਰਪੰਚ ਬਣਾਉਣ ਦੀ ਭਾਵਨਾ ਜਾਂ ਕੋਈ ਗਰੀਬ ਦਾ ਜਿਹੜਾ ਇਲੈਕਸ਼ਨ ਜਿੱਤਣ ਵਾਲੀ ਭਾਵਨਾ ਲਗਭਗ ਖਤਮ ਕਰਤੀ ਗਈ ਆ ਭਗਵੰਤ ਮਾਨ ਦੇ ਲਾਲੀਪਪ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਸਾਡੇ ਪਿੰਡ ਨੂੰ ਜਿਹੜਾ ਉਹਨੇ 700 ਵੋਟ ਦਾ ਲਾਲੀਪਪ ਦਿੱਤਾ ਉਹਦਾ ਅਸੀਂ ਜਵਾਬ ਉਹਨੂੰ ਜ਼ਰੂਰ ਦਾਂਗੇ ਭਾਵੇਂ ਅਸੀਂ ਇੰਡੀਆ ਗੇਟ ਤੇ ਜਾਈਏ ਭਾਵੇਂ ਅਸੀਂ ਵਾਗੇ ਬਾਰਡਰ ਵਾਲਾ ਸੜਕ 'ਤੇ ਜਾਮ ਕਰੀਏ ਕੋਈ ਨਾ ਕੋਈ ਅਸੀਂ ਉਹਨੂੰ ਜਵਾਬ ਜ਼ਰੂਰ ਦਾਂਗੇ ਬੱਸੀ ਸਾਹਿਬ ਇੱਕ ਦਿਨ ਰਹਿ ਗਿਆ ਸਾਡਾ ਫੋਨ ਵੇਖੋ ਸਾਡੇ ਐਮ ਐਸ ਇਲਾਕੇ ਦਾ ਐਮ ਐਲ ਏ ਜਸਵੀਰ ਸਿੰਘ ਆ ਉਹ ਨਾ ਹੋਇਆ ਵਰਗਾ ਅੱਜ ਤੱਕ ਉਹਨੇ ਉਹ ਕੰਮ ਕੀਤੇ ਸਾਡੇ ਹਲਕੇ ਚ ਪਿਛਲੇ ਢਾਈਆਂ ਸਾਲਾਂ ਚ ਜਿਹੜੇ ਇਸ ਇਲਾਕੇ ਚ ਕਦੀ ਨਹੀਂ ਹੋਏ ਉਹ ਭਾਈਚਾਰਕ ਸਾਂਝ ਨੂੰ ਲੈ ਕੇ ਥਾਣਿਆਂ ਦੇ ਵਿੱਚ ਜਿਸ ਤਰੀਕੇ ਦਾ ਹੋ ਰਿਹਾ ਜਾਂ ਲਾਕੇ ਚ ਪਟਵਾਰੀਆਂ ਦੇ ਲੈਵਲ ਤੇ ਜਿਸ ਤਰੀਕੇ ਨਾਲ ਮਾਲਕੀਆਂ ਦੀ ਤਬਦੀਲੀ ਹੋ ਰਹੀ ਆ ਉਹਦਾ ਇੱਕ ਨਵਾਂ ਨਮੂਨਾ ਉਹਨਾਂ ਨੇ ਦਿੱਤਾ ਵੀ ਜਿਹੜੇ ਸਰਪੰਚੀ ਦੇ ਵਿੱਚ ਲਗਭਗ 7-800 ਵੋਟ ਜਿਹੜੀ ਉਹਨਾਂ ਕਟਾਤੀ ਆ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹਨੂੰ ਚੁਣਿਆ ਸੀ ਉਹਨਾਂ ਦੇ ਹੱਕ ਤੋਂ ਉਹਨਾਂ ਨੂੰ ਪਰੇ ਕਰਤਾ ਤੇ ਉਹਦੇ ਨਾਲ ਨਾਲ ਸਭ ਤੋਂ ਵੱਡੀ ਸਾਨੂੰ ਜਿਸ ਗੱਲ ਦਾ ਡਰ ਆ ਕਿ ਭਾਈ ਚਾਰਕ ਸਾਂਝ ਫਿਰਕਿਆਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਆ ਠੀਕ ਹੈ ਸਾਹਿਬ ਸ੍ਰੀ ਵੈਕਰ ਜੀ ਕੀ ਫਤਹ ਅੱਜ ਇਹ ਸੰਭੂ ਪਿੰਡ ਗਮਾਨਪੁਰਾ ਦੇ ਮੋਹਤਵਾਰ ਸੱਜਣ ਪਿੰਡ ਦੇ ਵਿਅਕਤੀ ਪਿੰਡ ਦੀ ਪੂਰੀ ਸਾਂਝ ਨਾਲ ਇਕੱਠੇ ਹੋਏ ਆ ਕਿ ਜੋ ਸਾਡੇ ਪਿੰਡ ਗਮਾਨਪੁਰੇ ਵਿੱਚ ਠੱਕਾ ਹੋਇਆ ਵਾ ਜੋ ਪਿੰਡ ਦੀ 7800 ਵੋਟ ਕਟਾਈ ਗਈ ਆ ਸਿਰਫ ਕਟਾਈ ਆ ਤੇ ਝਾੜੂ ਦੀ ਸਰਕਾਰ ਨੇ ਕਟਾਈ ਆ ਹੋਰ ਕਿਸੇ ਨੇ ਨਹੀਂ ਕਟਾਈ ਸਾਡੇ ਪਿੰਡ ਕਾਲੀਆਂ ਨਾਲ ਵੀ ਸਾਡੀ ਬੜੀ ਸਾਂਝ ਆ ਸਾਡੀ ਕਾਂਗਰਸ ਨਾਲ ਬੜੀ ਸਾਂਝ ਆ ਸਾਡੀ ਕਾਮਰੇਟ ਪਰਿਵਾਰ ਨਾਲ ਵੀ ਬੜੀ ਸਾਂਝ ਆ ਸਾਨੂੰ ਇਹ ਵੱਖ ਕਰਨ ਵਾਲੀ ਪਾਰਟੀ ਆ ਗਈ ਆ ਸਾਨੂੰ ਇਸ ਪਾਰਟੀ ਤੋਂ ਖਤਰਾ ਵਾ ਜੇ ਸਾਡੀ 7-800 ਵੋਟ ਕਟਾ ਸਕਦੇ ਆ ਕੱਲ ਨੂੰ ਸਾਡੇ ਕਾਗਜ਼ ਵੀ ਰੱਦ ਕਰਾ ਸਕਦੇ ਆ ਸਾਨੂੰ ਇਸ ਗੱਲ ਦਾ ਬਹੁਤ ਖਤਰਾ ਵਾ ਇਹ ਸਰਕਾਰ ਨੇ ਸਾਡੇ ਪਿੰਡ ਦੇ ਪਿਆਰ ਨੂੰ ਸਾਡੇ ਪਿੰਡ ਦੇ ਇਤفاق ਨੂੰ ਖੇਰੂ-ਖੇਰੂ ਕਰਤਾ ਆ ਇਹ ਆਪ ਤੇ ਟੀਲਾ-ਟੀਲਾ ਇਹਨਾ ਹੋਣਾ ਵਾ ਸਾਨੂੰ ਵੀ ਇਹ ਟੀਲਾ-ਟੀਲਾ ਕਰਨ ਦੀ ਕੋਸ਼ਿਸ਼ ਕੀਤੀ ਆ ਅਸੀਂ ਸਾਡਾ ਸਖਤ ਵਿਰੋਧ ਆ ਜਸਵੀਰ ਸਿੰਘ ਐਮਐਲਏ تھے ਪਿੰਡ ਨੇ ਪੂਰਾ ਇਕੱਠਾ ਹੋ ਕੇ ਜਦੋਂ ਐਮਐਲਏ ਦੀ ਇਲੈਕਸ਼ਨ ਸੀ ਇਹਨੂੰ ਐਮਐਲਏ ਦੀਆਂ ਵੋਟਾਂ ਪਾਈਆਂ ਇਹਨੂੰ ਪਾਈਆਂ ਤਾਂ ਸੀ ਚਲੋ ਸਾਡੇ ਇਲਾਕੇ ਦਾ ਐਮਐਲਏ ਆ ਸਾਨੂੰ ਤੋਫਾਕ ਨਾ ਰੱਖੂਗਾ ਪਰ ਅੱਜ ਜੋ ਅਸੀਂ ਵੇਖਣ ਦੇ ਆ ਜੋ ਇਹਨਾਂ ਤੀਲ-ਤੀਲ ਖਿਲਾਰ ਦਿੱਤੀ ਆ ਉਹਦਾ ਸਾਨੂੰ ਸਖਤ ਵਿਰੋਧ ਆ ਇਹ ਪਿੰਡ ਗਮਾਨਪੁਰੇ ਦੇ ਉੱਤੇ ਜੋ ਹੋਇਆ ਵਾ ਉਹ ਬਹੁਤ ਨਿੰਦਣਯੋਗ ਕੀਤਾ ਆ ਪਰ ਗਮਾਨਪੁਰੇ ਨੇ ਨਹੀਂ ਕੀਤਾ ਇਹ ਆਮ ਪਾਰਟੀ ਸਰਕਾਰ ਨੇ ਕੀਤਾ ਵਾ ਅਸੀਂ ਜੋ ਕੁਝ ਵੀ ਹੋਊਗਾ ਸਾਡੇ ਪਿੰਡ ਦੀ ਇਲੈਕਸ਼ਨ ਰੱਦ ਹੋ ਜਾਏ ਸਾਨੂੰ ਇਸ ਗੱਲ ਦਾ ਮਾਸਾ ਵਿਸ਼ਵਾਸ ਨਹੀਂਗਾ ਇਲੈਕਸ਼ਨ ਰੱਦ ਕਰਕੇ ਜਿੰਨਾ ਵੀ ਟਾਈਮ ਪਾਉਗੀ ਸਰਕਾਰ ਅਸੀਂ ਉਸ ਟਾਈਮ ਤੇ ਇਲੈਕਸ਼ਨ ਕਰਾਉਣ ਨੂੰ ਤਿਆਰ ਆ ਪਰ ਇਹ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਜੀਂਦੇ ਬੰਦੇ ਨੂੰ ਵੋਟਾਂ ਤੋਂ ਵਖ ਕਰ ਦੇਣਾ ਉਹਨਾਂ ਦੀ ਵੋਟਾਂ ਕਟਾ ਦੇਣੀ ਆ ਇਹ ਸਭ ਤੋਂ ਨਿੰਦਨਯੋਗ ਗੱਲ ਆ ਸਾਡੀ ਪਮੇ ਸਰਕਾਰ ਨੇ ਸਾਡਾ ਨ ਧੱਕਾ ਕੀਤਾ ਆ ਫਿਰ ਵੀ ਸਾਡੀ ਅਪੀਲ ਆ ਕਿ ਸਾਨੂੰ ਇਤਰਾਹ ਜਿਹੜੀਆਂ ਵੋਟਾਂ ਵਾਂ ਉਹ ਸਾਡੀਆਂ ਬਣਾਈਆਂ ਜਾਣ ਮੁਰ ਤੋਂ ਜਿੰਨੀਆਂ ਵੋਟਾਂ ਘਟੀਆਂ ਜਿੰਨੀਆਂ ਪਿਛਲੇ ਐਮਐਲਏ ਦੀ ਇਲੈਕਸ਼ਨ ਚ ਪਾਈਆਂ ਵਾਂ ਜਾਂ ਐਮਪੀ ਦੀ ਇਲੈਕਸ਼ਨ ਚ ਪਾਈਆਂ ਵਾਂ ਸਾਡੀਆਂ ਵੋਟਾਂ ਬਹਲ ਕੀਤੀਆਂ ਜਾਣ ਤੇ ਗਮਨਪੁਰੇ ਦੀ ਅੱਜ ਤੋਂ ਇਸ ਇਲੈਕਸ਼ਨ ਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਈ ਜਾਵੇ ਧੰਨਵਾਦ ਮੇਰਾ ਨਾਮ ਗੁਰਜੰਤ ਸਿੰਘ ਜੀ ਪਿੰਡ ਆ ਰਹੀ ਹੈ ਮੇਰਾ ਪਿੰਡ ਗਮਾਨਪੁਰਾ ਜੀ ਮੁਸ਼ਕਿਲਾਂ ਆ ਰਹੀਆਂ ਜੀ ਸੱਤ ਨੰਬਰ ਵਾਰਡ ਦੀ ਕੋਈ ਵੀ ਬੋਰਡ ਨਹੀਂ ਆਈ ਦੋ ਚਾਰ ਵੋਟਾਂ ਆਈਆਂ ਵਾ ਮੈਨੂੰ ਪਿੰਡ ਵਾਲਿਆਂ ਨੇ ਜਾਂ ਵਾਰਡ ਵਾਲਿਆਂ ਨੇ ਸਰਬਸੰਮਤੀ ਨਾਲ ਮੈਨੂੰ ਮੈਂਬਰ ਚੁਣਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਲਿਸਟ ਵਿੱਚ ਹੀ ਸੋਚੀ ਵੇਖੀ ਤੇ ਉਹਦੇ ਵਿੱਚ ਕੋਈ ਬੋਰਡ ਨਹੀਂ ਹੈਗੀ ਕਿਸੇ ਦੀ ਪਤਾ ਨਹੀਂ ਜੀ ਇਹਦਾ ਕਾਰਨ ਨਹੀਂ ਕੋਈ ਲੱਭਣ ਡਿਆ ਜੇ ਇਸ ਕਰਕੇ ਆਮ ਪਾਰਟੀ ਦਾ ਕਿਹ ਚੱਕਰ ਚੱਲਣ ਡਿਆ ਵੀ ਉਹਨਾਂ ਦੇ ਜਿਹੜਾ ਕੋਈ ਹੈਗਾ ਇੱਕ ਉਚਾਵਾਨ ਹੋਰ ਵੀ ਖਲੋਣ ਦਾ ਇਸ ਵਾਰਡ ਦੇ ਵਿੱਚੋਂ ਉਸੇ ਦੀ ਸਿਰਫ ਇੱਕ ਵੋਟ ਆਈ ਆ ਇਹ ਮਤਲਬ ਆਪਣੇ ਕਾਗਜ਼ ਭਰ ਸਕੇ ਤੇ ਸਾਡਾ ਨਾਂ ਕੋ ਕਾਗਜ਼ ਭਰਨ ਦਾ ਰੋਕ ਹੈਗਾ ਨਾ ਕੁਛ ਹੈਗਾ ਤੇ ਬਾਕੀ ਪਿੰਡ ਵਾਲਿਆਂ ਲੋਗਾਂ ਜਾਂ ਵਾਰਡ ਵੱਲੋਂ ਕੋਈ ਕਸਰ ਨਹੀਂ ਹੈਗੀ ਬਾਕੀ ਉਹਨਾਂ ਨੇ ਸਾਜੀ ਸਾਜੀ ਸ਼ਾਮਚਾ ਸਾਰੀ ਹੋ ਗਈ ਹੁਣ ਸਾਡੀ ਮੰਗ ਇਹ ਹੈ ਵੀ ਜਾਂ ਸਾਡਾ ਇਲੈਕਸ਼ਨ ਜਿਹੜਾ ਵਾ ਇਹ ਗਾਂ ਕੀਤਾ ਜਾਵੇ ਜਾਂ ਕੁਛ ਕੀਤਾ ਜਾਵੇ ਦਾ ਕੋਈ ਨਾ ਕੋਈ ਹੱਲ ਨਿਕਲੇ ਜਾਵੇ ਜਾਂ ਸਾਡੀ ਵੋਟਾਂ ਦਾ ਪਿੱਲੂ ਜਾਂ ਸਾਡਾ ਵੋਟਾਂ ਦਾ ਪਤਾ ਲੱਗੇ ਵੀ ਮਤਲਬ ਇਹ ਕੌਣ ਕਰਨ ਵਾਲਾ ਜਾਂ ਕੀ ਕਿਵੇਂ ਹੋਈਆਂ ਵਾ ਵੋਟਾਂ ਦੇ ਜਿਹੜੇ ਮਰੇ ਹੋਏ ਆ ਉਹਨਾਂ ਦੀਆਂ ਵੋਟਾਂ ਵਿੱਚ ਹੈਗੀਆਂ ਵਾ ਤੇ ਜਿਹੜੇ ਮੌਜੂਦਾ ਬੈਠੇ ਆ ਉਹਨਾਂ ਦੀ ਕਿਸੇ ਦੀ ਬੋਟ ਨਹੀਂ ਹੈਗੀ ਨਾ ਸਾਡੇ ਪਰਿਵਾਰ ਦੀ ਹੈਗੀ ਕਿਸ ਜੀ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ